ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਹਾਨੂੰ ਕੋਈ ਵੀ ਪੇਟ ਦੀ ਬਿਮਾਰੀ ਆ, ਭਾਵ ਤੇਜ਼ਾਬ ਬਣਦਾ, ਗੈਸ ਬਣਦੀ ਹੈ, ਤੁਸੀਂ ਵਜਨ ਘਟਾਉਣਾ ਚਾਹੁੰਦੇ ਹੋ ਜਾਂ ਤੁਹਾਨੂੰ ਕੋਈ ਪੇਟ ਦੀ ਹੋਰ ਨਿੱਕੀ ਮੋਟੀ ਇਨਫੈਕਸ਼ਨ ਹੈ, ਮੈਂ ਅੱਜ ਤੁਹਾਨੂੰ ਇੱਕ ਨੁਕਤਾ ਦੱਸਣ ਚੱਲਿਆ, ਬਹੁਤ ਹੀ ਵਧੀਆ। ਐ ਸਮਝੋ ਤੁਹਾਡਾ weight ਵੀ ਘਟਾਊਗਾ, ਤੇਜ਼ਾਬ ਤੇ ਗੈਸ ਤਾਂ ਜੜੋਂ ਹੀ ਖਤਮ ਹੋ ਜੂ। ਸਭ ਤੋਂ ਪਹਿਲਾਂ ਕੀ ਲੈਣਾ? ਕਾਲੀ ਮਿਰਚ ਲੈਣੀ ਆ, ਇਹ ਲੈਣੀ ਆ ਦਸ ਗ੍ਰਾਮ, ਹੈਨਾ? ਇਹਨੂੰ ਮਿਕਸੀ 'ਚ ਵੀ ਕੁੱਟ ਲਓ ਤੇ ਕੁੰਡੇ 'ਚ ਵੀ ਇਸ ਤਰ੍ਹਾਂ ਕੁੱਟ ਸਕਦੇ ਹੋ। ਉਦੋਂ ਬਾਅਦ ਆ ਹੈਗਾ ਦਾਲਚੀਨੀ। ਇਹ ਬਹੁਤ ਵਧੀਆ, ਮੰਨ ਕੇ ਚੱਲੋ ਵੀ ਜੇ ਤੁਹਾਡਾ ਬਲੱਡ ਗਾੜਾ ਗਾ ਜਾਂ ਕੋਈ ਬਲੱਡ ਦੇ ਵਿੱਚ ਕੋਈ ਹੋਰ ਤਰ੍ਹਾਂ ਦੀ ਸਮੱਸਿਆ ਗਈ, ਪੇਟ ਵੱਧਦਾ ਹੈ, ਅਫਾਰਾ, ਬਹੁਤ ਚੰਗੀ ਹੈ ਇਹ ਦਾਲਚੀਨੀ। ਇਹ ਵੀ ਦਸ ਗ੍ਰਾਮ ਲੈਣੀ ਆ। ਤੇ ਫਿਰ ਇੱਕ ਲੈਣੀ ਆ ਤੁਸੀਂ ਸੌਂਫ। ਸੌਂਫ ਕਿੰਨੀ ਲੈਣੀ ਆ? ਇਹ ਪੰਜਾਹ ਗ੍ਰਾਮ। ਜੀਰਾ ਇਹ ਵੀ ਪੰਜਾਹ ਗ੍ਰਾਮ। ਤੇ ਇੱਕ ਲੈਣੀ ਆ ਤੁਸੀਂ ਅਜਮੈਣ, ਅਜਮੈਣ ਵੀ ਪੰਜਾਹ ਗ੍ਰਾਮ ਲੈਣੀ ਆ। ਅਜਮੈਣ, ਇਹ ਅਜਮੈਣ ਵੀ ਪੰਜਾਹ ਗ੍ਰਾਮ ਲੈਣੀ ਆ। ਇਹ ਤਿੰਨੇ ਚੀਜ਼ਾਂ ਨੂੰ ਨਾ ਇਸ ਤਰ੍ਹਾਂ ਤਵੇ ਦੇ ਉੱਤੇ ਰੋਸਟ ਕਰ ਲੈਣਾ, ਅੱਜ ਮੈਂ ਆਪਾਂ ਕਰੀਆਂ ਨੇ, ਹੈਨਾ? ਫਿਰ ਇਹਨਾਂ ਨੂੰ ਸਾਰੀਆਂ ਨੂੰ ਇਸ ਤਰ੍ਹਾਂ ਮਿਕਸੀ 'ਚ ਕੁੱਟ ਲਓ ਪੂਰੀ ਤਸੱਲੀ ਦੇ ਨਾਲ ਨਾ, ਇਹਨੂੰ ਬਰੀਕ ਤਰ੍ਹਾਂ ਇਹਨੂੰ ਐ ਚੰਗੀ ਤਰ੍ਹਾਂ ਕੁੱਟ ਲਓ। ਜਦੋਂ ਇਹ ਕੁੱਟਿਆ ਗਿਆ ਤਾਂ ਇਹਦੇ ਵਿੱਚ ਕੀ ਕਰਨਾ ਤੁਸੀਂ? ਇੱਕ ਚਮਚ ਕਾਲਾ ਨਮਕ, ਜਿਹੜਾ ਆਪਾਂ ਸਾਲਟ ਕਹਿ ਦਿੰਦੇ ਆ, ਇੱਕ ਚਮਚ ਕਾਲਾ ਨਮਕ ਦਾ, ਆਹ ਕਾਲਾ ਨਮਕ ਦਾ ਇੱਕ ਚਮਚਾ ਇਹਦੇ ਵਿੱਚ ਪਾਉਣਾਗਾ। ਉਹ ਤੁਸੀਂ ਸਵਾਦ ਅਨੁਸਾਰ ਵੱਧ ਘੱਟ ਵੀ ਪਾ ਸਕਦੇ ਹੋ। ਤੇ ਇਸ ਤੋਂ ਸਿਵਾਏ ਤੁਸੀਂ ਤਿਰਫਲਾ ਲੈਣਾ, ਜੇ ਡਾਬਰ ਦਾ ਮਿਲ ਜੇ ਤਾਂ ਬਹੁਤ ਵਧੀਆ। ਇਹਦੇ ਵਿੱਚ ਸੌ ਗ੍ਰਾਮ, ਜਾਣੀ ਦੀ ਪੂਰਾ ਵਧੀਆ ਇੱਕ ਤਿਰਫਲਾ ਸੌ ਗ੍ਰਾਮ ਪਾ ਲੈਣਾ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਪੂਰਾ ਵਧੀਆ ਦਲਡ ਫਲਡ ਕਰਕੇ ਕੁੱਟ ਕੇ, ਆ ਦੇਖੋ, ਆਪਾਂ ਇਹਦੇ 'ਚ ਇੱਕ ਚਮਚ ਕਾਲਾ ਨੂਣ ਦਾ ਪਾ ਲੈਣਾ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਦਲਡ ਫਲਡ ਕਰਕੇ ਨਾ ਕੁੱਟ ਕੇ ਤੇ ਇਹਦੇ ਵਿੱਚੋਂ ਅੱਧਾ ਕੁ ਚਮਚ ਪੂਰੇ ਗਰਮ ਪਾਣੀ ਦੇ ਵਿੱਚ ਪਾ ਕੇ ਰੱਖ ਦੇਣਾ ਤੜਕੇ ਵੇਲੇ। ਤੇ ਗਰਮ ਚਾਣੀ ਚ ਗਰਮ ਪਾਣੀ ਦੇ ਵਿੱਚ ਉਹਨੂੰ ਪਾ ਕੇ ਤੜਕੇ ਵੇਲੇ ਤੇ ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਜਦੋਂ ਸਹਿੰਦਾ ਜਾ ਹੋ ਜਾਏ, ਉਹਨੂੰ ਖਾਲੀ ਪੇਟ ਪੀ ਲਿਓ। ਤੁਸੀਂ ਦਸ ਦਿਨ ਪੀ ਕੇ ਦੇਖੋ, ਤੁਹਾਡਾ ਪੇਟ ਵੀ ਘਟ ਜਾਊਗਾ, ਕਿਲੋ ਅੱਧਾ ਕਿਲੋ weight ਵੀ ਘਟ ਜਾਊਗਾ ਤੇ ਤੁਹਾਡਾ ਸਰੀਰ ਵੀ ਸਹੀ ਰਹੂ ਤੇ ਐਨਰਜੀ ਵੀ ਸਰੀਰ ਦੇ ਵਿੱਚ ਪੂਰੀ ਰਹੂ। ਦੂਸਰਾ ਮੇਨ ਗੱਲ ਇਹ ਆ ਵੀ ਆ ਜਿਹੜਾ ਡੁਪਲੀਕੇਟ ਪ੍ਰੋਡਕਟ ਪ੍ਰੋਡਕਟ ਬਚਦੇ ਵੇਚਦੇ ਨੇ ਲੋਕ ਆਪਦੇ ਪੈਸੇ ਦੇ ਲਈ, ਉਹ ਭਰਾਵੋ ਨਾ ਖਰੀਦਿਆ ਕਰੋ। ਪਤਾ ਨਹੀਂ ਤੁਹਾਡੇ ਉਹ ਗੁਰਦੇ ਖਰਾਬ ਕਰ ਦੇਣ ਜਾਂ ਤੁਹਾਡਾ ਲੀਵਰ ਖਰਾਬ ਕਰ ਦੇਣ। ਇਸ ਕਰਕੇ ਇਹ ਚੀਜ਼ਾਂ ਤੋਂ ਬਚਾ ਰੱਖਿਓ ਤੇ ਇਸ ਨੂੰ ਵੀਡੀਓ ਨੂੰ ਜਿਹੜੀ ਹੈਗੀ ਆ ਕਿਸੇ ਹੋਰ ਤੱਕ ਪਹੁੰਚਦਾ ਕਰਨ ਦੇ ਲਈ ਸ਼ੇਅਰ ਜ਼ਰੂਰ ਕਰ ਦਿਓ, ਹੈਨਾ? ਕਿਉਂਕਿ ਸ਼ੇਅਰ ਕਰਨ ਨਾਲ ਤੁਹਾਡਾ ਤਾਂ ਕੁਝ ਘਸਦਾ ਨਹੀਂ ਹੈ ਨਾ, ਤੁਹਾਡਾ ਕੁਝ ਨੁਕਸਾਨ ਨਹੀਂ ਹੁੰਦਾ, ਕਿਸੇ ਦਾ ਫਾਇਦਾ ਬਹੁਤ ਵਧੀਆ ਹੋ ਜੂ।
ਬਾਹਲੀ ਵੱਡੀ ਨਾ ਨਾਲ ਹੀ ਤੋੜ ਲਾਂ। ਇਹ ਹੋ ਗਿਆ ਆਪਣਾ ਪਾਊਡਰ ਤਿਆਰ। ਇੱਕ ਕੱਪ ਦੇ ਵਿੱਚ ਇੰਨਾ ਕੁ ਪਾ ਸਕਦੇ ਹੋ ਤੁਸੀਂ, ਹੈ ਨਾ? ਜਿਵੇਂ ਆਹ ਆਪਣੇ ਕੋਲੇ ਕੱਪ ਪਾਣੀ ਦਾ ਲਿਆ, ਗਰਮ ਲਿਆ ਆਪਾਂ, ਤੇ ਇਹਦੇ ਵਿੱਚ ਹੈ ਅੱਧਾ ਨਿੰਬੂ। ਐ ਸਮਝ ਲਓ ਵੀ ਇਹ ਬਹੁਤ ਹੀ ਵਧੀਆ ਤੇ ਗੁਣਾਕਾਰੀ ਜਿਹੜੀ ਹੈਗੀ ਆਪਣੀ ਆਪਣੇ ਲਈ ਪੀਣ ਯੋਗ ਚਾਹ ਬਣ ਗਈ ਹੈ, ਹੈਨਾ? ਤੇ ਹੁਣ ਤੁਸੀਂ ਇਹਨੂੰ ਪੀ ਸਕਦੇ ਹੋ, ਬਹੁਤ ਚੰਗੀ ਆ, ਹੈਨਾ? ਤੇ ਆਹ ਦੇਖੋ, ਮੈਂ ਤੁਹਾਨੂੰ ਪੀ ਕੇ ਵੀ ਦਿਖਾਉਣਾ।
ਮਾੜੀ ਜਿਹੀ ਲੱਸੀ ਪਾ ਦੀ।
ਬਹੁਤ ਗੁੱਡ ਟੇਸਟ ਹੈ, ਬਹੁਤ ਚੰਗਾ ਹੈ। ਹਾਜਮਾ ਹੁਜਮਾ ਬਹੁਤ, ਜਾਣੀ ਕਿ ਐਂ ਸਮਝ ਲਓ ਵੀ ਪੀ ਕੇ ਤਾਂ ਐਂ ਲੱਗਦਾ ਵੀ ਪੇਟ ਤੁਹਾਡਾ ਤੁਹਾਡੇ ਨਾਲ ਹੀ ਨਹੀਂ। ਬਹੁਤ ਵਧੀਆ ਹੌਲਾ ਹੌਲਾ ਮਹਿਸੂਸ ਕਰਦਾ ਤੇ ਭੁੱਖ ਵੀ ਵਧੀਆ ਲੱਗਦੀ ਆ ਤੇ ਖੁਰਾਕ ਵੀ ਤੁਸੀਂ ਚੰਗੀ ਖਾਓਗੇ। ਸਤਿ ਸ਼੍ਰੀ ਅਕਾਲ।